ਅੰਮ੍ਰਿਤਸਰ ਦੇ ਮਜੀਠਾ ਜ਼*ਹਿ*ਰੀ*ਲੀ ਸ਼ਰਾਬ ਕਾਂਡ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ DSP ਅਤੇ SHO ਤੇ ਉੱਤੇ ਹੁਣ ਵੱਡੀ ਮੁਸੀਬਤ ਆ ਪਈ ਹੈ। ਮਜੀਠਾ ਦੇ ਵਿੱਚ ਜ਼*ਹਿ*ਰੀ*ਲੀ ਸ਼ਰਾਬ ਕਾਂਡ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਐਕਸ਼ਨ ਲੈਂਦੇ ਹੋਏ ਦੱਸ ਦਈਏ ਕਿ ਮਜੀਠਾ ਦੇ DSP ਅਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਜ਼ਿਕਰਯੋਗ ਹੈਗਾ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਨਕਲੀ ਸ਼ਰਾਬ ਪੀਣ ਦੇ ਨਾਲ ਕਰੀਬ 15 ਲੋਕਾਂ ਦੀ ਮੌਤ ਹੋ ਗਈ ਹੈ। ਮ੍ਰਿਤਕ ਮਜੀਠਾ ਦੇ ਤਿੰਨ ਪਿੰਡਾਂ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਇਹਨਾਂ ਦੇ ਵਿੱਚ ਪਿੰਡ ਜੋ ਕਿ ਭੰਗਾਲੀ, ਮਰੜੀ ਕਲਾ ਤੇ ਥਰੀਏਵਾਲ ਦੇ ਲੋਕ ਸ਼ਾਮਿਲ ਨੇ। ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਵੱਡਾ ਐਕਸ਼ਨ ਲਿਆ। ਇਸ ਨਕਲੀ ਸ਼ਰਾਬ ਰੈਕੇਟ ਦੇ ਕਿੰਗਪਿਨ ਤੇ ਮੁੱਖ ਸਪਲਾਇਰ ਸਣੇ 6 ਜੋ ਕਿ ਮੁਲਜ਼ਮਾਂ ਨੂੰ ਦੱਸ ਦਈਏ ਕਿ 7 ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਵੀ ਹੋ ਚੁੱਕੀ ਹੈ। parabjeet ਸਿੰਘ, ਕੁਲਬੀਰ ਸਿੰਘ ਉਰਫ ਜੱਗੂ, ਸਾਹਿਬ ਸਿੰਘ ਉਰਫ ਸਰਾਏ ਵਾਸੀ ਮਾਰੜੀ ਕਲਾ ਤੋਂ ਹੈ, ਗੁਰਜੰਟ ਸਿੰਘ ਤੇ ਨਿੰਦਰ ਕੌਰ ਵਾਸੀ ਜੋ ਕਿ ਥੀਰੇਵਾਲ ਦੇ ਵਿੱਚ ਹੋਈ ਹੈ। ਤਾਂ ਇੱਕ ਔਰਤ ਵੀ ਇਹਨਾਂ ਦੇ ਵਿੱਚ ਸ਼ਾਮਿਲ ਹੈ। ਦੱਸਿਆ ਜਾ ਰਿਹਾ ਹੈਗਾ ਕਿ ਇਸ ਸ਼ਰਾਬ ਰੈਕੇਟ ਦਾ ਕਿੰਗਪਿਨ ਸਾਹਿਬ ਸਿੰਘ ਤੇ ਪ੍ਰਭਜੀਤ ਸਿੰਘ ਨਕਲੀ ਸ਼ਰਾਬ ਸਪਲਾਈ ਕਰਨ ਦਾ ਮਾਸਟਰਮਾਈਂਡ ਸੀਗਾ। ਗ੍ਰਿਫਤਾਰ ਮੁਲਜ਼ਮ ਕੁਲਬੀਰ ਸਿੰਘ ਉਰਫ ਜੱਗੂ ਮੁੱਖ ਮੁਲਜ਼ਮ ਜੋ ਕਿ ਪ੍ਰਭਜੀਤ ਸਿੰਘ ਦਾ ਭਰਾ ਹੈਗਾ। ਤਾਂ ਵੱਡੀ ਅਪਡੇਟ ਉਹਨਾਂ ਨੂੰ ਸਾਂਝੀ ਕਰਾਂ, ਦੱਸ ਦਈਏ ਕਿ ਅੱਜ ਮਜੀਠਾ ਜ਼*ਹਿ*ਰੀ*ਲੀ ਸ਼ਰਾਬ ਦੇ ਕਾਰਨ ਜੋ ਕਿ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਈ ਘਰਾਂ ਦੇ ਵਿੱਚ ਜੋ ਕਿ ਕਹਿ ਸਕਦੇ ਹਾਂ ਵੀ ਸੱਥਰ ਵਿਛੇ ਹੋਏ ਨੇ, ਘਰ ਤਬਾਹ ਹੋ ਚੁੱਕੇ ਨੇ ਇਸ ਸ਼ਰਾਬ ਦੇ ਕਰਕੇ, ਕਿਉਂਕਿ ਲੋਕਾਂ ਦੀ ਜਾਨ ਜਾ ਚੁੱਕੀ ਹੈ। ਤਾਂ ਦੱਸ ਦਈਏ ਕਿ ਇਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈਗਾ। ਮਜੀਠਾ ਦੇ DSP ਅਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਮਜੀਠਾ ਜ਼*ਹਿ*ਰੀ*ਲੀ ਸ਼ਰਾਬ ਕਾਂਡ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ DSP ਅਤੇ SHO ਤੇ ਉੱਤੇ ਹੁਣ ਵੱਡੀ ਮੁਸੀਬਤ ਆ ਪਈ ਹੈ। ਮਜੀਠਾ ਦੇ ਵਿੱਚ ਜ਼*ਹਿ*ਰੀ*ਲੀ ਸ਼ਰਾਬ ਕਾਂਡ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਐਕਸ਼ਨ ਲੈਂਦੇ ਹੋਏ ਦੱਸ ਦਈਏ ਕਿ ਮਜੀਠਾ ਦੇ DSP ਅਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਜ਼ਿਕਰਯੋਗ ਹੈਗਾ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਨਕਲੀ ਸ਼ਰਾਬ ਪੀਣ ਦੇ ਨਾਲ ਕਰੀਬ 15 ਲੋਕਾਂ ਦੀ ਮੌਤ ਹੋ ਗਈ ਹੈ। ਮ੍ਰਿਤਕ ਮਜੀਠਾ ਦੇ ਤਿੰਨ ਪਿੰਡਾਂ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਇਹਨਾਂ ਦੇ ਵਿੱਚ ਪਿੰਡ ਜੋ ਕਿ ਭੰਗਾਲੀ, ਮਰੜੀ ਕਲਾ ਤੇ ਥਰੀਏਵਾਲ ਦੇ ਲੋਕ ਸ਼ਾਮਿਲ ਨੇ। ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਵੱਡਾ ਐਕਸ਼ਨ ਲਿਆ। ਇਸ ਨਕਲੀ ਸ਼ਰਾਬ ਰੈਕੇਟ ਦੇ ਕਿੰਗਪਿਨ ਤੇ ਮੁੱਖ ਸਪਲਾਇਰ ਸਣੇ 6 ਜੋ ਕਿ ਮੁਲਜ਼ਮਾਂ ਨੂੰ ਦੱਸ ਦਈਏ ਕਿ 7 ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਵੀ ਹੋ ਚੁੱਕੀ ਹੈ। parabjeet ਸਿੰਘ, ਕੁਲਬੀਰ ਸਿੰਘ ਉਰਫ ਜੱਗੂ, ਸਾਹਿਬ ਸਿੰਘ ਉਰਫ ਸਰਾਏ ਵਾਸੀ ਮਾਰੜੀ ਕਲਾ ਤੋਂ ਹੈ, ਗੁਰਜੰਟ ਸਿੰਘ ਤੇ ਨਿੰਦਰ ਕੌਰ ਵਾਸੀ ਜੋ ਕਿ ਥੀਰੇਵਾਲ ਦੇ ਵਿੱਚ ਹੋਈ ਹੈ। ਤਾਂ ਇੱਕ ਔਰਤ ਵੀ ਇਹਨਾਂ ਦੇ ਵਿੱਚ ਸ਼ਾਮਿਲ ਹੈ। ਦੱਸਿਆ ਜਾ ਰਿਹਾ ਹੈਗਾ ਕਿ ਇਸ ਸ਼ਰਾਬ ਰੈਕੇਟ ਦਾ ਕਿੰਗਪਿਨ ਸਾਹਿਬ ਸਿੰਘ ਤੇ ਪ੍ਰਭਜੀਤ ਸਿੰਘ ਨਕਲੀ ਸ਼ਰਾਬ ਸਪਲਾਈ ਕਰਨ ਦਾ ਮਾਸਟਰਮਾਈਂਡ ਸੀਗਾ। ਗ੍ਰਿਫਤਾਰ ਮੁਲਜ਼ਮ ਕੁਲਬੀਰ ਸਿੰਘ ਉਰਫ ਜੱਗੂ ਮੁੱਖ ਮੁਲਜ਼ਮ ਜੋ ਕਿ ਪ੍ਰਭਜੀਤ ਸਿੰਘ ਦਾ ਭਰਾ ਹੈਗਾ। ਤਾਂ ਵੱਡੀ ਅਪਡੇਟ ਉਹਨਾਂ ਨੂੰ ਸਾਂਝੀ ਕਰਾਂ, ਦੱਸ ਦਈਏ ਕਿ ਅੱਜ ਮਜੀਠਾ ਜ਼*ਹਿ*ਰੀ*ਲੀ ਸ਼ਰਾਬ ਦੇ ਕਾਰਨ ਜੋ ਕਿ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ, ਕਈ ਘਰਾਂ ਦੇ ਵਿੱਚ ਜੋ ਕਿ ਕਹਿ ਸਕਦੇ ਹਾਂ ਵੀ ਸੱਥਰ ਵਿਛੇ ਹੋਏ ਨੇ, ਘਰ ਤਬਾਹ ਹੋ ਚੁੱਕੇ ਨੇ ਇਸ ਸ਼ਰਾਬ ਦੇ ਕਰਕੇ, ਕਿਉਂਕਿ ਲੋਕਾਂ ਦੀ ਜਾਨ ਜਾ ਚੁੱਕੀ ਹੈ। ਤਾਂ ਦੱਸ ਦਈਏ ਕਿ ਇਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈਗਾ। ਮਜੀਠਾ ਦੇ DSP ਅਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ।